ਆ ਮੈਸੀ ਫੇਰ ਖਲੋ ਗਿਆ ਓ ਪੈਜੂ ਧੋਧੇ ਕਿੰਨੇ ਲੱਗਸੇ ਕੱਚੀ ਸੀ ਸੀ ਕੰਗਾ ਨਹੀਂ ਪਾਰ ਕਰਿਓ ਧੀ ਪਾਰ ਕਰੇ ਨਹੀਂ ਪਾਰ ਕਰੇ ਬੰਦ ਕਰ ਓਏ ਓਏ ਇਹਨੂੰ ਲਾ ਕੇ ਦੋਵੇਂ ਜਾਨੇ ਚੁੱਕ ਲਿਓ ਉਸ ਵਾ ਗੇਰੋਂ ਅੱਕ ਕਿੱਡਾ ਓਏ ਓਏ ਓ ਸੋਨੂ ਕਹਿੰਦਾ ਖਲੋ ਜੋ ਸੋਨੂ ਕਹਿੰਦਾ ਖਲੋ ਜੋ ਕੀ ਬਰਾ ਕੀ ਕਰਨ ਲੱਗਾ ਵਾ ਤੁਹਾਨੂੰ ਸਕੀਮਾਂ ਲੱਗਣੀਆਂ ਫੇਰ ਬੜਾ ਘੋਲੋਂ ਡਾ ਇੱਥੇ ਪਹਿਲਾਂ ਹੱਲਾ ਫਸੀਆਂ ਸੀ ਹੱਲਾ ਲਾ ਗੋਣ ਕਲਾ ਸੁਹਾਗਾ ਪਹਿਲ ਚ ਸੁਹਾਗੇ ਮਾਰ ਲੈਨੇ ਆ Oi, dave here ਓਪਾ ਜੀ ਦਾਦੇ ਬੜਾ ਵਾ ਜਿਹਨੂੰ ਖੁਭ ਜਾਂਦਾ ਉਹਦੇ ਖੁਭਦਾ ਵਾ ਭੱਜ ਦਾਦੇ ਬੜਾ ਵਾ ਖੁਭ ਜਾਂਦਾ ਨਾ ਜਦੋਂ ਕਿਤੇ

ਮम्मा ਵੀ ਹੁਣ ਇੱਥੋਂ ਕੱਢ ਕੇ ਖੜਿਆ ਜੇ ਆ ਜਾ ਹੁਣ ਇੱਥੋਂ ਕੱਢ ਕੇ ਖੜਿਆ ਤਾਂ ਕਈ ਨਾ ਕਰ ਦਣਾ ਵੀ ਪਤਨਾ ਭਰਾ ਜਿੱਥੋਂ ਅਹ ਸ਼ਰਿਆ ਫਟਾ ਦੇ ਹੋ ਰਹਿ ਗਈਆਂ ਲੋਗ ਨੇ ਨਿਕਲ ਗਿਆ ਇਹ ਨਾਲ ਨਾਲ ਕੱਟਦਾ ਕਰ ਇਹ ਵੀ ਮਾਰ ਲਾ ਮਾਰ ਲਾ ਤੇ ਮਾਰ ਲਾ ਫਟਾ ਕੱਟ ਨਹੀਂ ਹੋਣਾ ਆਹੋ ਆਹ ਪਾਪਾ ਓ ਉੱਪਰ ਉੱਪਰ ਰਕੇ ਮਾਰ ਲਾ ਦੋ ਦਵਲ ਹਾਂ ਆਹ ਤਿੰਨ ਦਰ ਪਹਿਲਾਂ ਵੀ ਕੱਢ ਲਓ ਓ ਇਹਨੂੰ ਪਹਿਲਾਂ ਜੋਰ ਨਾਲ ਕੱਢ ਲਓ ਇਹ ਤੋ ਤੁਰਦਾ ਬੜਾ ਉਹ ਨਾ ਫਿਰ ਕਿ ਤਾਂ ਤਾਂ ਨਹੀਂ ਗੱਲ ਬੰਦੀ ਵੇਹੇ ਬੰਦੇ ਪੈ ਸਾਡੇ ਕੋ ਦੋ ਹੀ ਨਜ਼ਾਰਾ ਵਜਿਆ ਕਿ ਨਹੀਂ ਪਹੀਆਂ ਦਾ ਆਹੋ ਖੜਾ ਲੱਭਾ ਕੋਈ ਟੈਨਸ਼ਨ ਨਹੀਂ ਦੂਜੇ ਬੰਦੇ ਨੂੰ ਰੋਜ਼ ਫੋਨ ਕਰਨਾ ਯਾਰ ਮੇਰਾ ਲਵਾ ਦੀ ਲਵਾ ਦੀ ਮੇਰਾ ਯਾਰ ਉਹ ਚੜਦੇ ਤੁਰਦਾ